ਪਰ ਆਪਾਂ ਉਹਦੇ ਭੇਜੇ ਦੁੱਖ ਦੇ ਵਿੱਚੋਂ ਕਿੱਦਾਂ ਬਾਹਰ ਨਿਕਲਣਾ ਹੈ। ਹਾਲੇਲੂਇਆ। ਕਿਉਂਕਿ ਮੇਨ ਪ੍ਰੋਬਲਮ ਜਿਹੜੀ ਇਸ ਸਮੇਂ ਦੇ ਵਿੱਚ ਚੱਲ ਰਹੀ ਆ, ਜਿਹੜੀ ਸਮੱਸਿਆ ਆ ਇਸ ਸਮੇਂ ਦੀ, ਉਹ ਇਹੀ ਆ ਕਿ ਵੈਰੀ ਬੜੇ ਜ਼ਬਰਦਸਤ ਤਰੀਕੇ ਦੇ ਨਾਲ ਕੰਮ ਕਰ ਰਿਹਾ ਆ। ਪਰ
आप सभी को जय मसीह की। मैं एक और वीडियो लेकर आ चुकी हूँ पास्टर देओल जी की। प्लीज़ आप इस वीडियो को लाइक, कमेंट, शेयर जरूर करना। इस वीडियो में परिवार के बारे में बताया जा रहा है और सच में ये वीडियो मैं समझ रही हूँ कि मेरे परिवार के लिए भी है। जैसे कि रोज़ की आपकी ज़िंदगी में जैसे कि पति से लड़ाई झगड़ा हो जाता है, बच्चे कहने कर नहीं देते, खुद की रोज़ की ज़िंदगी ऐसा होती है, ये सबके साथ होती है। और अब हम ना डिस्टर्ब हो जाते हैं, तो इसी वजह से पूरा दिन ख़राब हो जाता है। ਲੇਕਿਨ ਪਾਸਟਰ ਦਿਓਲ ਜੀ ਨੇ ਬਹੁਤ ਵਧੀਆ ਆਪਣੇ ਪ੍ਰਚਾਰ ਦੇ ਵਿੱਚ ਦੱਸਿਆ ਹੈਗਾ ਕਿ ਵੈਰੀ ਦੀ ਯੁਕਤੀ ਹੁੰਦੀ ਹੈ, ਵੈਰੀ ਦੀ, ਮਤਲਬ ਕਿ ਵੈਰੀ ਹੀ ਇਸ ਤਰ੍ਹਾਂ ਕਰਦਾ ਹੈ, ਚਾਹੇ ਵੱਡੀ ਤੋਂ ਵੱਡੀ ਗੱਲ ਹੋ ਜਾਏ, ਚਾਹੇ ਛੋਟੀ ਤੋਂ ਛੋਟੀ ਗੱਲ ਹੋ ਜਾਏ, ਤੁਸੀਂ ਇਹਨਾਂ ਚੀਜ਼ਾਂ ਤੇ ਧਿਆਨ ਨਾ ਦਿਓ। ਤੁਸੀਂ ਇਸ ਚੀਜ਼ ਨੂੰ ਕਵਰ ਕਰ ਸਕਦੇ ਹੋ ਪ੍ਰਭੂ ਯਿਸੂ ਦੇ ਲਹੂ ਵਿੱਚ। ਜਿਸ ਤਰ੍ਹਾਂ ਅਯੂਬ ਨੇ ਕੀਤਾ, ਉਸੇ ਤਰ੍ਹਾਂ ਤੁਸੀਂ ਵੀ ਕਰ ਸਕਦੇ ਹੋ। ਪਲੀਜ਼ ਇਸ ਵੀਡੀਓ ਨੂੰ ਪੂਰਾ ਦੇਖੋ। ਔਰ ਮੈਂ ਅਖੀਰ ਦੇ ਵਿੱਚ ਕਹਿਣਾ ਚਾਹੁੰਦੀ ਹਾਂ ਕਿ ਇਸ ਵੀਡੀਓ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਪਲੀਜ਼ मेरे चैनल को भी सब्सक्राइब करिए, मुझे भी सपोर्ट कीजिए, मेरी भी बहुत उम्मीदें हैं और मैं सब अपने परिवार के लिए करना चाहती हूँ। और प्लीज़ प्लीज़ मुझे सपोर्ट कीजिए, मेरे चैनल को सब्सक्राइब कीजिए, सब्सक्राइब कीजिए, लाइक कमेंट जरूर कीजिए। और देखो, कोई भी वचन कोई भी बोले, लेकिन होता तो प्रभु यीशु की ओर से है ना, तो इस वचन को जरूर सुनिए और अपनी ज़िंदगी को सही कीजिए। प्रभु आपको शांति आनंद दे। सबको मेरी तरफ से जय मसीह की। आमीन, आमीन।
ਬਹੁਤ ਸਾਰੇ ਭੈਣ ਭਰਾ ਆ ਜਿਨ੍ਹਾਂ ਨੂੰ ਉਹਦੇ ਭੇਜੇ ਹੋਏ ਉਸ ਚੀਜ਼ ਦੇ ਵਿੱਚੋਂ ਨਿਕਲਣ ਦਾ ਰਾਹ ਨਹੀਂ ਲੱਭਦਾ ਜਾਂ ਤਰੀਕਾ ਨਹੀਂ ਲੱਭਦਾ, ਤੇ ਉਹਦਾ ਕਰਕੇ ਉਸ ਦੁੱਖ ਦੇ ਵਿੱਚ ਜਾਂ ਉਹਦੇ ਵਿਛਾਏ ਜਾਲ ਦੇ ਵਿੱਚ ਉਹ ਫਸ ਜਾਂਦੇ ਆ, ਫਿਰ ਰੋਂਦੇ ਆ, ਕੁਰਲਾਉਂਦੇ ਆ ਔਰ ਉਹਨਾਂ ਦੀ ਪ੍ਰੀਤ ਠੰਡੀ ਹੋ ਜਾਂਦੀ ਆ ਪਰਮੇਸ਼ਵਰ ਦੇ ਵਿੱਚ। ਫਿਰ ਉਹਨਾਂ ਨੂੰ ਲੱਗਦਾ ਜਿੱਦਾਂ ਪ੍ਰਭੂ ਉਹਨਾਂ ਦੇ ਲਈ ਕੁਛ ਕਰ ਨਹੀਂ ਰਿਹਾ ਜਾਂ ਪ੍ਰਭੂ ਉਹਨਾਂ ਦੇ ਲਈ ਕੁਛ ਕਰ ਨਹੀਂ ਸਕਦਾ। ਪਰ ਸੱਚ ਇਹ ਨਹੀਂ ਆ। ਸੱਚ ਇਹ ਆ ਕਿ ਸਾਡਾ ਪਰਮੇਸ਼ਵਰ ਸਭੋ ਕੁਝ ਕਰਨ ਦੀ ਤਾਕਤ ਰੱਖਦਾ ਹੈ। ਹਾਲੇਲੂਇਆ। 99%, 99% ਪਰਮੇਸ਼ਵਰ ਨੇ ਸਾਡੇ ਲਈ ਕਰਨਾ ਆ, ਪਰ 1% ਸਾਨੂੰ ਕਰਨਾ ਪੈਂਦਾ ਆ ਉਸ 99% ਨੂੰ ਲੈਣ ਵਾਸਤੇ। ਸਿਰਫ 1% ਸਾਨੂੰ ਕਰਨਾ ਪੈਂਦਾ ਆ, ਤਾਂ ਜੋ 99% ਜਿਹੜਾ ਬਾਕੀ ਦਾ ਆ, ਜਿਹੜਾ ਪਰਮੇਸ਼ਵਰ ਦਾ ਆ, ਉਹ ਸਾਡੀ ਜ਼ਿੰਦਗੀ ਦੇ ਵਿੱਚ ਪੂਰਾ ਹੋ ਜਾਵੇ।
ਉਹ 1% ਕੀ ਆ? ਅੱਜ ਆਪਾਂ ਉਹੀ ਦੇਖਣਾ ਆ ਬਾਈਬਲ ਦੇ ਵਿੱਚੋਂ ਕਿ ਉਹ 1% ਕੀ ਆ। ਜੇ ਆਪਾਂ ਨੂੰ ਕੋਈ ਜਣਾ ਇਦਾਂ ਕਵੇ, ਆਪਾਂ ਕੋਈ ਚੀਜ਼ ਪਿੱਛੇ ਪੁੱਛੀਏ ਉਹਨੂੰ ਵੀ ਆ ਕਿੰਨੇ ਦੀ ਆ, ਤੇ ਉਹ ਕਵੇ ਵੀ 100 ਰੁਪਈਏ ਦੀ ਆ, ਤੇ ਫੇਰ ਉਹ ਕਵੇ ਜੇ ਤੂੰ 1 ਰੁਪਈਆ ਮੈਨੂੰ ਦੇ ਦੇਵੇ, ਤੇਰੇ 99 ਮੈਂ ਭਰ ਦਊਂਗਾ। ਫੇਰ ਆਪਾਂ ਨੂੰ ਕਿੰਨਾ ਚਾਅ ਚੜ੍ਹਨਾ ਆ, ਕਹਿਣਾ ਕਿੰਨਾ ਚੰਗਾ ਆ, ਬਸ 1 ਰੁਪਈਆ ਦੇਣਾ ਪੈਣਾ ਤੇ 99 ਇਹਨੇ ਆਪਣੇ ਕੋਲੋਂ ਹੀ ਭਰ ਦੇਣੇ ਆ। ਖੁਸ਼ੀ ਹੋਊਗੀ ਕਿ ਨਹੀਂ ਹੋਊਗੀ? ਬਹੁਤ ਖੁਸ਼ੀ ਹੋਣੀ ਆ ਬਈ ਸਿਰਫ 1 ਰੁਪਈਆ।
यस, आमीन। मैं सीखना चाहती हूँ।
ਤੇ ਅੱਜ ਸਾਨੂੰ ਪਰਮੇਸ਼ਵਰ ਦਾ ਵਚਨ ਵੀ ਇਹੀ ਕਹਿੰਦਾ ਆ ਬਈ ਤੁਸੀਂ ਸਿਰਫ ਇੱਕ ਕੰਮ ਕਰਨਾ, ਇੱਕ ਕੰਮ, ਤੇ ਬਾਕੀ 99 ਜਿਹੜੇ ਆ ਉਹ ਪਰਮੇਸ਼ਵਰ ਨੇ ਆਪਣੀ ਸਾਮਰਥ ਦੇ ਨਾਲ ਤੁਹਾਡੀ ਜ਼ਿੰਦਗੀ 'ਚ ਪੂਰੇ ਕਰ ਦੇਣੇ ਆ।
आमीन।
ਹੁਣ ਆਪਾਂ ਉਹ ਦੇਖਣਾ ਆ ਵੀ ਉਹ ਇੱਕ ਕੰਮ ਕਿਹੜਾ ਆ। ਹੁਣ ਜੇ ਫਰਜ਼ ਕਰੋ ਕਿ ਆਪਣੇ ਘਰ ਦੇ ਵਿੱਚ ਬਹੁਤ ਸਾਰੇ ਕੰਮ ਕਰਨ ਵਾਲੇ ਹੋਣ, ਪਰ ਆਪਾਂ ਨੂੰ ਕੋਈ ਜਣਾ ਇਹ ਕਵੇ ਵੀ ਜੇ ਤੂੰ ਕੱਲੀ ਰੋਟੀ ਬਣਾਈ ਜਾਵੇਂ ਫਿਰ ਮੈਂ ਤੈਨੂੰ ਕੱਪੜਾ ਲੀੜਾ ਮੁਫਤ ਦੇ ਦੂੰ, ਤੈਨੂੰ ਰਹਿਣ ਦਾ ਕਿਰਾਇਆ ਨਹੀਂ ਲਊਂ, ਤੂੰ ਰਹਿ ਵੀ ਸਕਦਾ ਇੱਥੇ, ਤੂੰ ਪਾਣੀ ਵੀ ਵਰਤ ਸਕਦਾ, ਬਿਜਲੀ ਵੀ ਵਰਤ ਸਕਦਾ, ਤਾਂ ਤੂੰ ਮੇਰੇ ਘਰ ਦੇ ਵਿੱਚ ਹਰੇਕ ਚੀਜ਼ ਨੂੰ ਵਰਤ ਸਕਦਾ, ਬਸ ਤੈਂ ਮੈਨੂੰ ਰੋਟੀ ਪਕਾ ਕੇ ਦੇਣੀ ਆ। ਮਤਲਬ ਉਹਨੇ ਇੱਕ ਕੰਮ ਕਰਨਾ ਤੇ ਉਹਨੂੰ ਰਹਿਣ ਨੂੰ ਸਾਰਾ ਕੁਝ ਮਿਲ ਰਿਹਾ ਆ। ਠੀਕ ਇਸੇ ਤਰ੍ਹਾਂ ਆਪਾਂ ਦੇਖਣਾ ਕਿ ਆਪਾਂ ਉਹ ਕਿਹੜਾ ਇੱਕ ਕੰਮ ਕਰਨਾ ਕਿ ਬਾਕੀ ਸਾਰੇ ਜਿਹੜੇ ਆ ਉਹ ਆਪਣੇ ਆਪ ਹੋਣੇ ਸ਼ੁਰੂ ਹੋ ਜਾਣ। ਹਾਲੇਲੂਇਆ। ਤੁਸੀਂ ਸਿੱਖਣਾ ਚਾਹੁੰਦੇ ਹੋ ਉਸ ਇੱਕ ਕੰਮ ਦੇ ਬਾਰੇ ਵਿੱਚ?
यस, आमीन।
ਬਾਹਲੇ ਚਾਅ ਵਾਲੀ ਗੱਲ ਆ ਵੀ ਇੱਕ ਕੰਮ ਕਰਨਾ ਸਾਰਾ ਕੁਝ ਹੋ ਜਾਣਾ।
हालेलुया। अपने परिवार के लिए, बच्चों के लिए।
ਹਾਲੇਲੂਇਆ।
Yes, आमीन।
okay, first ਆਫ ਆਲ ਆਪਾਂ ਦੇਖਦੇ ਆ ਵੀ ਵੈਰੀ ਸਾਨੂੰ ਕਿੱਦਾਂ ਕਮਜ਼ੋਰ ਕਰਦਾ ਆ।
हालेलुया।
ਉਹ ਸਾਨੂੰ ਕਮਜ਼ੋਰ ਕਰਦਾ ਆ ਪਰਿਵਾਰ ਦੇ ਰਾਹੀਂ। ਸਭ ਤੋਂ ਪਹਿਲਾਂ ਉਹ ਸਾਨੂੰ ਕਮਜ਼ੋਰ ਕਰਦਾ ਪਰਿਵਾਰ ਦੇ ਰਾਹੀਂ। ਉਹਦੀ ਹਰ ਮੁਮਕਿਨ ਕੋਸ਼ਿਸ਼ ਆ ਕਿ ਤੀਵੀਂ ਆਦਮੀ ਦੀ ਆਪਸ ਵਿੱਚ ਨਾ ਬਣੇ। ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਜਿਹੜਾ ਤੀਵੀਂ ਤੇ ਆਦਮੀ ਦਾ ਰਿਸ਼ਤਾ ਆ, ਪਤੀ ਤੇ ਪਤਨੀ ਦਾ ਰਿਸ਼ਤਾ ਆ ਨਾ, ਇਹ ਪਰਮੇਸ਼ਵਰ ਦੇ ਵੱਲੋਂ ਸਰਵ ਉੱਤਮ ਰਿਸ਼ਤਾ ਠਹਿਰਾਇਆ ਗਿਆ ਹੈ। ਵਚਨ ਦੇ ਵਿੱਚ ਲਿਖਿਆ, ਵਿਆਹ ਸਭਨਾਂ ਨਾਲੋਂ ਆਦਰਯੋਗ ਗਿਣਿਆ ਜਾਵੇ। ਜਦੋਂ ਪਰਮੇਸ਼ਵਰ ਜੀ ਨੇ ਆਦਮ ਨੂੰ ਬਣਾਇਆ ਤਾਂ ਪਰਮੇਸ਼ਵਰ ਨੇ ਡਿੱਠਾ ਕਿ ਇਹ ਇਕੱਲਾ ਆ, ਇਹਦੇ ਨਾਲ ਇਹਦਾ ਦੁੱਖ ਸੁੱਖ ਵੰਡਾਉਣ ਵਾਸਤੇ ਕੋਈ ਸਹਾਇਕ ਚਾਹੀਦਾ ਆ। ਤਾਂ ਪਰਮੇਸ਼ਵਰ ਨੇ ਉਹਦੇ ਲਈ ਇੱਕ ਸਹਾਇਕ ਔਰਤ ਬਣਾਈ।
ਤੇ ਬਾਕੀ ਮਨੁੱਖ ਜਾਤ ਦੀ ਜਿਹੜੀ ਰਚਨਾ ਆ, ਮਨੁੱਖਤਾ ਦੀ ਜਿਹੜੀ ਰਚਨਾ ਆ, ਉਹ ਆਦਮ ਤੇ ਹਵਾ ਤੋਂ ਹੋਈ। ਪਹਿਲਾਂ ਮਾਤਾ ਤੇ ਪਿਤਾ ਨਹੀਂ, ਪਹਿਲਾਂ ਕੌਣ ਆਇਆ? ਪਤੀ ਤੇ ਪਤਨੀ, ਆਦਮ ਤੇ ਹਵਾ। ਇਸ ਲਈ ਸਭ ਤੋਂ ਪਹਿਲਾਂ ਸ਼ੈਤਾਨ ਜਿੱਥੇ ਹਮਲਾ ਕਰਦਾ, ਉਹ ਰਿਸ਼ਤਾ ਆ ਪਤੀ ਪਤਨੀ ਦਾ। ਸਭ ਤੋਂ ਪਹਿਲਾਂ ਸਾਨੂੰ ਉਹ ਰਿਸ਼ਤਾ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਬਹੁਤ ਵਾਰੀ ਕੀ ਹੁੰਦਾ ਆ, ਅਸੀਂ ਬਾਕੀ ਦੇ ਸਾਰੇ ਰਿਸ਼ਤੇ ਬਚਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ, ਪਰ ਅਸੀਂ ਉਸ ਰਿਸ਼ਤੇ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕਰਦੇ ਅਸਲ ਹਮਲਾ ਜਿਹੜੇ ਰਿਸ਼ਤੇ ਦੇ ਉੱਤੇ ਹੋਇਆ ਹੁੰਦਾ। ਹੁਣ ਸਪੋਜ਼ ਕਰੋ ਆਪਣੇ ਦੇਸ਼ ਦੇ ਕਿਸੇ ਬਾਰਡਰ ਦੇ ਉੱਤੇ ਹਮਲਾ ਹੋਇਆ ਆ, ਪਰ ਆਪਾਂ ਉਸ ਬਾਰਡਰ ਨੂੰ ਜਿਹੜੀ ਆ ਉਹ ਸੈਨਾ ਨੂੰ ਆਦੇਸ਼ ਨਾ ਦਿੱਤਾ ਜਾਏ ਕਿ ਤੁਸੀਂ ਇਹਦੀ ਪ੍ਰੋਟੈਕਸ਼ਨ ਕਰੋ, ਇਹਦੀ ਰਾਖੀ ਕਰੋ, ਪਰ ਦੂਜਿਆਂ ਬਾਰਡਰਸ ਦੇ ਉੱਤੇ ਸਿਕਿਉਰਿਟੀ ਟਾਈਟ ਕਰ ਦਿੱਤੀ ਜਾਵੇ, ਮੇਰੇ ਖਿਆਲ 'ਚ ਫਿਰ ਜੰਗ ਜਿੱਤੀ ਨਹੀਂ ਜਾਣੀ। ਪਹਿਲਾਂ ਉੱਥੇ ਹੀ ਆਪਾਂ ਨੂੰ ਜਿਹੜਾ ਆ ਉਹ ਸਿਕਿਉਰਿਟੀ ਟਾਈਟ ਕਰਨੀ ਪੈਣੀ ਆ, ਸੁਰੱਖਿਆ ਕਰੜੀ ਕਰਨੀ ਪੈਣੀ ਜਿੱਥੇ ਹਮਲਾ ਹੋਇਆ ਆ। ਐਦਾਂ ਹੀ ਹੁੰਦਾ ਆ। ਠੀਕ ਇਸੇ ਤਰ੍ਹਾਂ ਸਾਨੂੰ ਸਮਝਣਾ ਪੈਣਾ ਕਿ ਸਾਡੇ ਜ਼ਿੰਦਗੀ ਦੇ ਵਿੱਚ ਹਮਲਾ ਕਿੱਥੇ ਹੋਇਆ ਆ। ਬਹੁਤ ਵਾਰੀ ਅਸੀਂ ਕੀ ਕਰਦੇ ਆ, ਆਪਣੇ ਬੱਚਿਆਂ ਦੇ ਨਾਲ ਰਿਲੇਸ਼ਨ ਨੂੰ ਜਿਹੜਾ ਆ ਉਹ ਮਜ਼ਬੂਤ ਕਰਨ ਨੂੰ ਕੋਸ਼ਿਸ਼ ਕਰਦੇ ਆ, ਅਸੀਂ ਆਪਣੇ ਮਾਤਾ ਪਿਤਾ ਦੇ ਨਾਲ ਰਿਲੇਸ਼ਨ ਨੂੰ ਮਜ਼ਬੂਤ ਰੱਖਣ ਦੀ ਕੋਸ਼ਿਸ਼ ਕਰਦੇ ਆ, ਪਰ ਆਪਣੇ ਪਤੀ ਤੇ ਪਤਨੀ ਦੀ ਰਿਲੇਸ਼ਨਸ਼ਿਪ ਨੂੰ ਜਿਹੜਾ ਆ ਉਹ ਮਜ਼ਬੂਤ ਰੱਖਣ ਦੀ ਕੋਸ਼ਿਸ਼ ਨਹੀਂ ਕਰਦੇ। ਸਾਨੂੰ ਕਿਸੇ ਨੇ ਕਿਹਾ ਤੇਰੀ ਪਤਨੀ ਨਹੀਂ ਚੰਗੀ ਜਾਂ ਤੇਰਾ ਪਤੀ ਨਹੀਂ ਚੰਗਾ, ਅਸੀਂ ਉਸ ਗੱਲ ਦੇ ਵਿੱਚ ਆ ਜਾਣਾ ਆ। ਫਿਰ ਅਸੀਂ ਕੀ ਕਰਨਾ ਆ, ਜਾਂ ਫਰਜ਼ ਕਰੋ ਕਿ ਪਤੀ ਨੇ ਕਹਿ ਦਿੱਤਾ ਤੇਰੇ ਪੇਰੈਂਟਸ ਨਹੀਂ ਚੰਗੇ, ਜਾਂ ਪਤਨੀ ਨੇ ਕਹਿ ਦਿੱਤਾ ਤੇਰੇ ਪੇਰੈਂਟਸ ਨਹੀਂ ਚੰਗੇ, ਅਸੀਂ ਉਹ ਰਿਸ਼ਤਾ ਜਿਹਦੇ ਬਾਰੇ ਉਹਨੇ ਬੋਲਿਆ ਉਸ ਰਿਸ਼ਤੇ ਨੂੰ ਸੇਵ ਕਰਨ ਦੇ ਚੱਕਰ ਵਿੱਚ ਆਪਣੀ ਜਿਹੜੀ ਰਿਲੇਸ਼ਨਸ਼ਿਪ ਆ ਉਹਨੂੰ ਖਰਾਬ ਕਰ ਲੈਂਦੇ ਹਾਂ। ਅਸਲ ਵਿੱਚ ਤੁਸੀਂ ਨਹੀਂ, ਪਰ ਵੈਰੀ ਇਹੋ ਹੀ ਚਾਹੁੰਦਾ ਆ। ਇਸ ਲਈ ਕੁਝ ਵੀ ਕਰਕੇ ਸਾਨੂੰ ਉਸ ਰਿਲੇਸ਼ਨਸ਼ਿਪ ਨੂੰ ਜਿਹੜਾ ਆ ਉਹ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਕਿੱਦਾਂ ਬਚਾ ਸਕਦੇ ਆ? ਆਪਾਂ ਇੱਕ ਹੀ ਕੰਮ ਕਰਨਾ ਆ ਤੇ ਬਾਕੀ ਸਾਰਾ ਕੁਝ ਪਰਮੇਸ਼ਵਰ ਨੇ ਕਰ ਦੇਣਾ। ਤੇ ਉਹ ਕੰਮ ਕਿਹੜਾ ਆ? ਹਰ ਰੋਜ਼ ਇਸ ਰਿਸ਼ਤੇ ਦੇ ਲਈ ਪ੍ਰਾਰਥਨਾ ਕਰਨੀ, ਹਰ ਰੋਜ਼ ਇਸ ਰਿਸ਼ਤੇ ਦੀ ਮਜ਼ਬੂਤੀ ਦੇ ਵਾਸਤੇ ਪ੍ਰਾਰਥਨਾ ਕਰਨੀ। ਇੱਕੋ ਹੀ ਕੰਮ ਕਰਨਾ, ਕਿਹੜਾ? ਪ੍ਰਾਰਥਨਾ ਕਰਨੀ ਕਿ ਪ੍ਰਭੂ ਮੈਂ ਇਸ ਰਿਸ਼ਤੇ ਨੂੰ, ਇਸ ਪਵਿੱਤਰ ਰਿਸ਼ਤੇ ਨੂੰ ਜਿਹੜਾ ਤੁਸੀਂ ਉਦੋਂ ਬਣਾਇਆ ਜਦੋਂ ਪੂਰੀ ਕਾਇਨਾਤ ਦੀ ਰਚਨਾ ਕੀਤੀ ਗਈ, ਉਸ ਰਿਸ਼ਤੇ ਨੂੰ ਪ੍ਰਭੂ ਮੈਂ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਦਿੰਨੀ ਆ, ਕਿਉਂਕਿ ਪ੍ਰਭੂ ਜਿਹੜੀ ਚੀਜ਼ ਤੁਹਾਡੇ ਹੱਥਾਂ ਦੇ ਵਿੱਚ ਆ, ਵੈਰੀ ਉਹਨੂੰ ਖੋਹ ਨਹੀਂ ਸਕਦਾ। ਔਰ ਪ੍ਰਭੂ ਜਿਹੜੀ ਚੀਜ਼ ਤੁਹਾਡੇ ਹੱਥਾਂ ਦੇ ਵਿੱਚ ਆ, ਜੇ ਉਹ ਵਿਗੜੀ ਹੋਈ ਵੀ ਆ, ਜਦੋਂ ਤੁਹਾਡੇ ਹੱਥ ਉਹਨੂੰ ਲੱਗ ਜਾਣੇ, ਉਸ ਚੀਜ਼ ਨੇ ਸਹੀ ਸ਼ੇਪ ਦੇ ਵਿੱਚ ਆ ਜਾਣਾ ਹੈ। ਜੇ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਵੀ ਆ, ਪਰ ਜਦੋਂ ਅਸੀਂ ਉਸ ਰਿਸ਼ਤੇ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਦੇ ਦੇਣਾ, ਕੀ ਹੋਣਾ ਆ? ਠੀਕ ਹੋ ਜਾਣਾ, ਕਿਉਂਕਿ ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਸਾਮਰਥ ਆ। ਇਹ ਪ੍ਰਾਰਥਨਾ ਕਰਨੀ ਕਿ ਪ੍ਰਭੂ ਦਿਨੋਂ ਦਿਨ ਇਹ ਰਿਸ਼ਤਾ ਜਿਹੜਾ ਆ ਇਹ ਗੂੜ੍ਹਾ ਹੁੰਦਾ ਜਾਵੇ, ਇਹ ਸਹੀ ਹੁੰਦਾ ਜਾਵੇ, ਮਜ਼ਬੂਤ ਹੁੰਦਾ ਜਾਵੇ। ਤੁਸੀਂ ਸਿਰਫ ਪ੍ਰਾਰਥਨਾ ਕਰਨੀ ਆ, ਪਰਮੇਸ਼ਵਰ ਨੇ ਉਸ ਰਿਸ਼ਤੇ ਨੂੰ ਇੱਕ ਸ਼ੇਪ ਦੇ ਵਿੱਚ ਲਿਆਉਣਾ, ਇੱਕ ਮਜ਼ਬੂਤੀ ਦੇ ਵਿੱਚ ਲਿਆਉਣਾ ਔਰ ਵੈਰੀ ਦੇ ਸਾਰੀ ਚਾਲ ਤੋਂ ਜਿਹੜਾ ਆ ਉਹਨੂੰ ਪ੍ਰੋਟੈਕਟ ਕਰ ਦੇਣਾ। So first of all very ਜਿਹੜਾ ਆ ਉਹ ਡਿਸਟਰੋਏ ਕਰਦਾ ਆ ਫੈਮਲੀਜ਼ ਨੂੰ, ਪਰਿਵਾਰ ਨੂੰ ਨਾਸ਼ ਕਰਦਾ ਔਰ ਉਹ ਪਤੀ ਪਤਨੀ ਦੇ ਵਿੱਚ ਆਣ ਕੇ ਦਰਾਰ ਪਾਉਣ ਦੀ ਕੋਸ਼ਿਸ਼ ਕਰਦਾ। ਤੁਸੀਂ ਉਹਦੀ ਇਸ ਚਾਲ ਨੂੰ ਸਮਝਣਾ ਔਰ ਇਸ ਰਿਸ਼ਤੇ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਦੇਣਾ। ਸੈਕਿੰਡ ਉਹਦੀ ਕੋਸ਼ਿਸ਼ ਕੀ ਆ? ਤੁਹਾਡੀ ਸਿਹਤ ਦੇ ਉੱਤੇ ਉਹ ਹਮਲਾ ਕਰਦਾ ਆ। ਤੁਹਾਡੇ ਸਿਹਤ ਦੇ ਉੱਤੇ, ਸਰੀਰ ਦੇ ਉੱਤੇ ਉਹ ਆਣ ਕੇ ਹਮਲਾ ਕਰਦਾ ਆ।
ਪ੍ਰਭੂ ਆਪਣੇ ਰਿਸ਼ਤੇ ਨੂੰ, ਆਪਣੇ ਪਤੀ ਨੂੰ,
ਉਹ ਤੁਹਾਡੀ ਸਰੀਰਕ ਊਰਜਾ ਨੂੰ ਖਰਾਬ ਕਰ ਦਿੰਦਾ ਆ, ਤੁਹਾਨੂੰ ਬਿਮਾਰੀਆਂ ਦੇ ਵਿੱਚ ਪਾਉਂਦਾ ਆ।
ਬੱਚਿਆਂ ਦੀ ਹਰੇਕ ਨੂੰ
ਫਿਰ ਇਹਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ? ਇਹਦੇ ਵਿੱਚ ਵੀ ਅਸੀਂ ਪ੍ਰਾਰਥਨਾ ਹੀ ਕਰ ਸਕਦੇ ਹਾਂ। ਕਿਹੜੀ ਪ੍ਰਾਰਥਨਾ? ਪ੍ਰਭੂ ਯਿਸੂ ਮਸੀਹ ਦੇ ਮਾਰ ਖਾਣ ਦੇ ਵਸੀਲੇ ਅਸੀਂ ਸ਼ਿਫਾ ਪਾਈ ਆ। ਮੈਂ ਪਰਮੇਸ਼ਵਰ ਦੇ ਹੱਥਾਂ ਦੀ ਰਚਨਾ ਆ, ਮੈਂ ਪ੍ਰਭੂ ਯਿਸੂ ਮਸੀਹ ਦੇ ਲਹੂ ਦੇ ਨਾਲ ਮੁੱਲ ਖਰੀਦਿਆ ਗਿਆ ਆ। ਔਰ ਬਿਮਾਰੀ ਆਉਂਦੀ ਕਦੋਂ ਆ?
ਯੈਸ।
ਬਿਮਾਰੀ ਪਰਮੇਸ਼ਵਰ ਦਾ ਭੇਜਿਆ ਹੋਇਆ ਫਰੂਟ, ਤੋਹਫਾ ਨਹੀਂ ਆ।
ਅਟੈਕ ਕਰਦਾ ਪਤੀ ਪਤਨੀ ਤੇ।
ਬਿਮਾਰੀ ਸਾਡੇ ਗੁਨਾਹ ਲੈ ਕੇ ਆਉਂਦੇ ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਪਾਪ ਲੈ ਕੇ ਆਉਂਦੇ ਆ। ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਗੁਨਾਹ ਕਰਦੇ ਆ, ਪਾਪ ਕਰਦੇ ਆ, ਬਿਮਾਰੀਆਂ ਦਾ ਬੂਹਾ ਖੁੱਲ ਜਾਂਦਾ ਆ,
ਯੈਸ, ਆਮੀਨ। ਫਸਟ
ਕਿਉਂਕਿ ਪਾਪ ਦੀ ਮਜ਼ਦੂਰੀ ਕੀ ਆ? ਮੌਤ ਆ। ਤੇ ਜਦੋਂ ਅਸੀਂ ਪਾਪ ਕਰਾਂਗੇ ਤਾਂ ਜਿਸਮ ਨੂੰ ਵੀ ਛੇਤੀ ਮੌਤ ਦੇ ਵਿੱਚ ਫਿਰ ਜਾਣਾ ਪੈਣਾ ਆ। ਜੇ ਪਾਪ ਤੁਸੀਂ ਬਹੁਤ ਕਰਦੇ ਆ ਔਰ ਉਹਨਾਂ ਦੀ ਤੌਬਾ ਨਹੀਂ ਕਰਦੇ, ਫਿਰ ਤੁਹਾਡੇ ਆਤਮਾ ਨੂੰ ਵੀ ਮੌਤ ਵਿੱਚ ਜਾਣਾ ਪੈਂਦਾ ਆ। ਪਰ ਸਾਡੀਆਂ ਗਲਤੀਆਂ, ਸਾਡੇ ਗੁਨਾਹ ਸਾਡੀ ਜ਼ਿੰਦਗੀ ਵਿੱਚ ਬਿਮਾਰੀਆਂ, ਪਰੇਸ਼ਾਨੀਆਂ ਤੇ ਸਰਾਪਾਂ ਨੂੰ ਲੈ ਕੇ ਆਉਂਦੇ ਆ।
ਯੈਸ, ਆਮੀਨ। ਤੰਦਰੁਸਤ
ਇਸ ਲਈ ਬਿਮਾਰੀਆਂ ਤੋਂ ਬਚਣ ਦੇ ਲਈ ਸਭ ਤੋਂ ਪਹਿਲਾ ਕੰਮ ਸਾਨੂੰ ਤੌਬਾ ਦੀ ਪ੍ਰਾਰਥਨਾ ਕਰਨੀ ਚਾਹੀਦੀ ਹੈ ਕਿ ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ ਜੀ,
ਚੰਗੇ ਹੋ ਚੁੱਕੇ ਹਾਂ। ਯੈਸ ਪਿਤਾ।
ਉਹ ਗੁਨਾਹ ਜਿਹੜੇ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਬਿਮਾਰੀਆਂ ਦੇ ਰੂਪ ਵਿੱਚ ਚੁੰਬੜ ਗਏ ਆ, ਸਾਡੇ ਉਹ ਗੁਨਾਹ ਸਾਨੂੰ ਬਖਸ਼ੋ। ਸਗੋਂ ਉਹ ਗੁਨਾਹ ਜਿਹੜੇ ਅਸੀਂ ਹਿੱਕ ਧੱਕੇ ਨਾਲ ਕੀਤੇ ਆ, ਜ਼ੋਰ ਨਾਲ ਕੀਤੇ ਆ, ਉਹ ਵੀ ਗੁਨਾਹ ਬਖਸ਼ੋ। ਤੇ ਪ੍ਰਭੂ, ਸਾਡੇ ਉਹ ਗੁਨਾਹ ਵੀ ਬਖਸ਼ ਦਿਓ ਜਿਹੜੇ ਅਸੀਂ ਚੋਰੀ ਚੋਰੀ ਲੁਕ ਲੁਕ ਕੇ ਕੀਤੇ ਆ। ਪ੍ਰਭੂ, ਸਾਡੇ ਉਹ ਗੁਨਾਹ ਜਿਹੜੇ ਤੁਸੀਂ ਆਪਣੀ ਦਇਆ ਦੇ ਨਾਲ ਹੀ ਬਖਸ਼ ਦਿੱਤੇ, ਉਹਨਾਂ ਲਈ ਅਸੀਂ ਧੰਨਵਾਦ ਕਰਦੇ, ਪਰ ਉਹ ਗੁਨਾਹ ਜਿਹੜੇ ਅਜੇ ਵੀ ਤੁਹਾਡੀ ਕਿਰਪਾ ਤੇ ਮੇਰੀ ਚੰਗਿਆਈ ਦੇ ਵਿੱਚ ਕੋਈ ਦੀਵਾਰ ਬਣ ਕੇ ਖੜੇ ਆ, ਪ੍ਰਭੂ ਮੇਰੇ ਉਹ ਗੁਨਾਹ ਵੀ ਮੈਨੂੰ ਬਖਸ਼ ਦਿਓ। ਤਾਂ ਆਪਣੇ ਗੁਨਾਹਾਂ ਦੀ ਮਾਫੀ ਮੰਗਣੀ ਔਰ ਫਿਰ ਪ੍ਰਾਰਥਨਾ ਕਰਨੀ ਔਰ ਫਿਰ ਪ੍ਰਭੂ ਯੀਸੂ ਮਸੀਹ ਦੇ ਲਹੂ ਦੇ ਵਿੱਚ ਆਪਣੇ ਆਪ ਨੂੰ ਕਵਰ ਕਰਨਾ, ਇਹ ਹੀ ਕੰਮ ਆ ਸਾਡਾ। ਜਦੋਂ ਤੁਸੀਂ ਇਹ 1% ਕਰ ਲਿਆ, 99% ਪਰਮੇਸ਼ਵਰ ਨੇ ਕਰ ਦੇਣਾ ਹੈ ਤੇ ਤੁਸੀਂ ਆਪੇ ਹੀ ਚੰਗੇ ਹੋਣ ਲੱਗ ਜਾਣਾ ਹੈ। ਹਾਲੇਲੂਇਆ। ਫਿਰ ਤੀਜਾ ਉਹ ਕਿੱਦਾਂ ਹਮਲਾ ਕਰਦਾ? ਬੱਚਿਆਂ ਦੇ ਰਾਹੀਂ। ਉਹ ਬੱਚਿਆਂ ਦੀਆਂ ਸੋਚਾਂ ਨੂੰ ਵਿਗਾੜਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਜਿਨ੍ਹਾਂ ਨੂੰ ਅਸੀਂ ਕਹਿੰਦੇ ਨਾ ਸਾਡੇ ਬੱਚੇ, ਅਸਲ ਵਿੱਚ ਉਹ ਸਾਡੇ ਬੱਚੇ ਨਹੀਂ ਆ, ਉਹ ਸਾਡਾ ਭਵਿੱਖ ਆ। ਬੱਚੇ ਉਹ ਪਰਮੇਸ਼ਵਰ ਦੇ ਆ। ਸਾਨੂੰ ਤਾਂ ਇੱਕ ਡਿਊਟੀ ਮਿਲੀ ਆ ਕਿ ਅਸੀਂ ਉਹਨਾਂ ਨੂੰ ਲੁੱਕ ਆਫਟਰ ਕਰਨਾ ਹੈ। ਕਈ ਵਾਰੀ ਮਨੁੱਖ ਇਸ ਭੁਲੇਖੇ ਦੇ ਵਿੱਚ ਬਹੁਤ ਰਹਿੰਦਾ, ਮੇਰੇ ਬੱਚੇ।
ਸਾਡੇ ਪਿਤਾ ਦਇਆ ਕਰ ਮੇਰੇ ਤੇ ਮੇਰੇ ਪਰਿਵਾਰ ਤੇ। ਸਾਡੇ ਖੁਦਾਵੰਦ, ਸਾਡੇ ਗੁਨਾਹਾਂ ਨੂੰ ਸਾਨੂੰ ਪਿਤਾ।
ਉਹ ਕਹਿੰਦਾ ਮੈਂ ਇਹਨਾਂ ਨੂੰ ਡਾਕਟਰ ਬਣਾਉਂਗਾ, ਮੈਂ ਇਹਨਾਂ ਨੂੰ ਫੌਜੀ ਬਣਾਊਂ, ਮੈਂ ਇਹਨੂੰ ਵਕੀਲ ਬਣਾਊਂ। ਹੋ ਸਕਦਾ ਪਰਮੇਸ਼ਵਰ ਉਹਨਾਂ ਨੂੰ ਹੋਰ ਕੁਝ ਬਣਾਉਣਾ ਚਾਹੁੰਦਾ ਹੋਵੇ। ਤੁਹਾਡੀ ਡਿਊਟੀ ਆ ਉਹਨਾਂ ਨੂੰ ਸੱਚ ਦੀ ਪਹਿਚਾਣ ਕਰਾਉਣਾ ਔਰ ਸਹੀ ਤਰੀਕੇ ਦੇ ਨਾਲ ਉਹਨਾਂ ਦੀ ਪਰਵਰਿਸ਼ ਕਰਨਾ ਔਰ ਉਹਨਾਂ ਨੂੰ ਪਰਮੇਸ਼ਵਰ ਦੇ ਨਾਲ ਜੋੜਨਾ, ਕਿਉਂਕਿ ਅਸਲ ਵਿੱਚ ਉਹ ਕਿਹਦੇ ਬੱਚੇ ਆ?
ਯੈਸ ਖੁਦਾਵੰਦ।
ਪਰਮੇਸ਼ਵਰ ਦੇ ਬੱਚੇ ਆ ਔਰ ਸਾਡਾ ਉਹ ਭਵਿੱਖ ਆ।
ਯੈਸ ਪਿਤਾ।
ਅਸੀਂ ਕਿੱਦਾਂ ਆਪਣੀ ਡਿਊਟੀ ਨੂੰ ਪੂਰਿਆਂ ਕਰਦੇ ਆ, ਉਹਦਾ ਫਲ ਸਾਨੂੰ ਉਹਨਾਂ ਦੀ ਜ਼ਿੰਦਗੀ ਦੇ ਰਾਹੀਂ ਪ੍ਰਾਪਤ ਹੋਣਾ ਹੈ।
ਯੈਸ ਪਿਤਾ ਪਰਮੇਸ਼ਵਰ, ਦਇਆ ਕਰ ਮੇਰੇ ਤੇ ਮੇਰੇ ਪਰਿਵਾਰ ਤੇ ਖੁਦਾਵੰਦ, ਪ੍ਰਭੂ ਯਿਸੂ ਮਸੀਹ ਦੇ।
ਔਰ ਵੈਰੀ ਸਾਡੇ ਫਿਊਚਰ ਨੂੰ ਖਰਾਬ ਕਰਨ ਦੀ ਪੂਰੀ ਕੋਸ਼ਿਸ਼ ਕਰਦਾ ਹੈ ਤੇ ਉਹ ਬੱਚਿਆਂ ਦੇ ਰਾਹੀਂ ਅਟੈਕ ਕਰਦਾ ਆ, ਉਹਨਾਂ ਨੂੰ ਗਲਤ ਸੰਗਤ ਦੇ ਵਿੱਚ ਲੈ ਕੇ ਜਾਂਦਾ ਆ, ਉਹਨਾਂ ਨੂੰ ਟੈਲੀਵਿਜ਼ਨ ਦੇ ਰਾਹੀਂ ਭਰਮਾਉਂਦਾ ਆ, ਇੰਟਰਨੈਟ ਦੇ ਰਾਹੀਂ ਭਰਮਾਉਂਦਾ ਆ, ਉਹਨਾਂ ਨੂੰ ਅਣਆਗਿਆਕਾਰੀ ਦੇ ਵਿੱਚ ਲੈ ਕੇ ਜਾਂਦਾ, ਮਤਲਬ ਕਿਸੇ ਵੀ ਤਰ੍ਹਾਂ ਉਹ ਸਾਨੂੰ ਹਰਟ ਕਰਨ ਦੀ, ਦੁਖੀ ਕਰਨ ਦੀ ਕੋਸ਼ਿਸ਼ ਕਰਦਾ ਆ। ਤੇ ਹੁਣ ਇੱਥੇ ਕਿਹੜਾ 1% ਕਰਨਾ ਆ ਆਪਾਂ? ਬੱਚਿਆਂ ਨੂੰ ਵੀ ਪ੍ਰਭੂ ਯੀਸੂ ਮਸੀਹ ਦੇ ਲਹੂ ਦੇ ਵਿੱਚ ਕਵਰ ਕਰਨਾ ਔਰ ਪਰਮੇਸ਼ਵਰ ਦੇ ਜ਼ੋਰਾਵਰ ਹੱਥਾਂ ਦੇ ਵਿੱਚ ਸੌਂਪਣਾ ਹੈ।
ਹੋਰ ਵੀ ਪਰਿਵਾਰ ਦੇ ਵੀ ਸੁਣਨੇ ਕਰ ਖੁਦਾਵੰਦ, ਤੇਰੇ ਪ੍ਰਭੂ
ਹਾਲੇਲੂਇਆ। ਰੋਜ਼ ਉਹਨਾਂ ਨੂੰ ਪ੍ਰਭੂ ਯੀਸੂ ਮਸੀਹ ਦੇ ਲਹੂ 'ਚ ਕਵਰ ਕਰਨਾ। ਪ੍ਰਭੂ ਜੀ, ਇਹ ਤੁਸੀਂ ਦਿੱਤੇ ਆ, ਪ੍ਰਭੂ ਇਹ ਤੁਸੀਂ ਮੈਨੂੰ ਇਨਾਮ ਦਿੱਤਾ ਆ, ਪ੍ਰਭੂ ਇਹ ਤੁਸੀਂ ਮੈਨੂੰ ਮਿਰਾਸ ਵਿੱਚ ਦਿੱਤੇ ਆ, ਤੁਸੀਂ ਮੇਰੀ ਡਿਊਟੀ ਲਾਈ ਵੀ ਮੈਂ ਇਹਨਾਂ ਦੀ ਸਹੀ ਦੇਖ ਰੇਖ ਕਰਾਂ, ਪਰ ਪ੍ਰਭੂ ਮੇਰੇ ਵਿੱਚ ਓਨਾ ਜ਼ੋਰ ਨਹੀਂ ਕਿ ਮੈਂ ਸ਼ੈਤਾਨ ਦੇ ਨਾਲ ਲੜ ਸਕਾਂ।
ਯੈਸ ਖੁਦਾਵੰਦ। ਯੈਸ ਖੁਦਾਵੰਦ।
ਪਰ ਮੇਰੇ ਪਿਤਾ ਪਰਮੇਸ਼ਵਰ, ਜਦੋਂ ਇਹ ਤੁਹਾਡੇ ਹੱਥਾਂ ਦੇ ਵਿੱਚ ਆ ਤੇ ਵੈਰੀ ਇਹਨਾਂ ਨੂੰ ਛੂਹ ਨਹੀਂ ਸਕਦਾ।
ਪਰਮੇਸ਼ਵਰ ਦੇ
ਕੋਈ ਵੀ ਬੁਰੀ ਸੋਚ ਵਾਲਾ ਮਨੁੱਖ ਇਹਨਾਂ ਤੱਕ ਪਹੁੰਚ ਨਹੀਂ ਸਕਦਾ। ਤਾਂ ਅਸੀਂ ਪ੍ਰਾਰਥਨਾ ਕਰਨੀ ਆ, ਉਹਨਾਂ ਨੂੰ ਪ੍ਰਭੂ ਯੀਸੂ ਮਸੀਹ ਜੀ ਦੇ ਲਹੂ ਦੇ ਵਿੱਚ ਕਵਰ ਕਰਨਾ ਆ। ਤਾਂ ਫਿਰ ਜਦੋਂ ਤੁਸੀਂ ਇਦਾਂ ਕਰੋਗੇ, ਤੁਸੀਂ ਦੇਖਿਓ ਆਟੋਮੈਟਿਕਲੀ ਉਹਨਾਂ ਦੇ ਸੁਭਾਅ ਬਦਲਣੇ ਸ਼ੁਰੂ ਹੋ ਜਾਣੇ ਆ, ਉਹਨਾਂ ਦੀਆਂ ਆਦਤਾਂ ਬਦਲਣੀਆਂ ਸ਼ੁਰੂ ਹੋ ਜਾਣੀਆਂ, ਉਹਨਾਂ ਨੇ ਐਨ ਉਦਾਂ ਹੀ ਹੋ ਜਾਣਾ ਜਿੱਦਾਂ ਚੰਗੇ ਨਿਆਣਿਆਂ ਨੂੰ ਹੋਣਾ ਚਾਹੀਦਾ ਆ। ਕਿਉਂਕਿ ਤੁਸੀਂ 1% ਕੀਤਾ ਆ, 99% ਕਿਹਨੇ ਕੀਤਾ ਆ? ਪਰਮੇਸ਼ਵਰ ਜੀ ਨੇ ਕਰ ਦਿੱਤਾ ਹੈ। ਪਰ ਸਾਨੂੰ 1% ਕਰਨ ਦੀ ਜ਼ਰੂਰਤ ਆ। ਅਸੀਂ ਜਦੋਂ 100% ਕਰਨ ਦੀ ਕੋਸ਼ਿਸ਼ ਕਰਦੇ ਆ ਨਾ, ਉਦੋਂ ਬਹੁਤ ਗੜਬੜ ਹੋ ਜਾਂਦੀ ਹੈ। 100% ਅਸੀਂ ਕਿੱਦਾਂ ਕਰਨ ਦੀ ਕੋਸ਼ਿਸ਼ ਕਰਦੇ ਆ? ਜਦੋਂ ਨਿਆਣਾ ਬਹੁਤ ਵਿਗੜ ਜਾਂਦਾ, ਪਹਿਲਾਂ ਅਸੀਂ ਧਿਆਨ ਨਹੀਂ ਦਿੰਦੇ, ਜਦੋਂ ਬਹੁਤ ਵਿਗੜ ਜਾਂਦਾ ਫਿਰ ਅਸੀਂ ਕਹਿੰਦੇ ਤੇਰੀਆਂ ਲੱਤਾਂ ਛਾਂਗ ਦੇਣੀਆਂ, ਤੇਰੇ ਗੁੱਟ ਤੋੜ ਦੇਣੇ ਆ, ਤੈਨੂੰ ਫੜਾ ਦੇਣਾ ਆ, ਤੇਰੇ ਪਟੇ ਮਰਵਾਉਣੇ ਆ, ਤੈਨੂੰ ਜਿੰਦਾ ਲਾ ਦੇਣਾ, ਤੈਨੂੰ ਸੰਗਲ ਲਾ ਦੇਣਾ ਆ, ਤੈਨੂੰ ਖਾਣ ਨੂੰ ਨਹੀਂ ਦੇਣਾ, ਤੈਨੂੰ ਵਰਤਣ ਨੂੰ ਨਹੀਂ ਦੇਣਾ। ਤਾਂ ਮਤਲਬ ਫਿਰ ਅਸੀਂ 100% ਉਹਨਾਂ ਨੂੰ ਦੁੱਖ ਦੇ ਕੇ ਜਿਹੜਾ ਆ ਸੁਧਾਰਨ ਦੀ ਕੋਸ਼ਿਸ਼ ਕਰਦੇ ਤੇ ਅਸੀਂ ਫੇਲ ਹੋ ਜਾਂਦੇ ਆ। ਉਦੋਂ ਚੰਗਾ ਆ ਵਿਗੜਨ ਤੋਂ ਪਹਿਲਾਂ ਜਾਂ ਵਿਗੜਨ ਦੀ ਪਹਿਲੀ ਸਟੇਜ ਦੇ ਉੱਤੇ ਹੀ, ਜਦੋਂ ਹੀ ਆਪਣੀਆਂ ਅੱਖਾਂ ਖੁੱਲੀਆਂ ਆ, ਆਪਾਂ ਆਪਣੀ ਕੋਸ਼ਿਸ਼ ਜਿਹੜੀ ਕਰਨੀ ਆ, ਜਿਹੜੀਆਂ ਆਪਣੀਆਂ ਡਿਊਟੀਆਂ ਉਹ ਆਪਾਂ ਕਰਨੀਆਂ ਹੀ ਆ। ਪਰ ਸਭ ਤੋਂ ਪਹਿਲਾਂ ਆਪਾਂ ਆਪਣੇ ਬੱਚਿਆਂ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਦੇਣਾ, ਪ੍ਰਭੂ ਯੀਸੂ ਮਸੀਹ ਦੇ ਲਹੂ ਦੇ ਵਿੱਚ ਛੁਪਾਉਣਾ ਆ, ਤਾਂ ਜੋ ਸਭ ਤੋਂ ਪਹਿਲਾਂ ਉਹਨਾਂ ਦੀ ਸੁਪਰ ਨੈਚੁਰਲ ਪ੍ਰੋਟੈਕਸ਼ਨ ਹੋ ਸਕੇ। ਤੁਸੀਂ ਉਹਨਾਂ ਨੂੰ ਕਮਰੇ 'ਚ ਜਿੰਦਾ ਲਾ ਕੇ ਬੰਦ ਕਰ ਸਕਦੇ ਆ, ਪਰ ਵੈਰੀ ਨੂੰ ਜਿੰਦਾ ਖੋਲ ਕੇ ਉਹਨਾਂ ਤੱਕ ਪਹੁੰਚਣ ਦੀ ਜ਼ਰੂਰਤ ਨਹੀਂ, ਉਹਨੇ ਅੰਦਰ ਹੀ ਕਹਿਣਾ ਫਾਹਾ ਲੈ ਕੇ ਮਰ ਜਾ। ਫਿਰ ਤੁਸੀਂ ਉਹਨਾਂ ਹੀ ਹੱਥਾਂ ਦੇ ਨਾਲ ਜਿਨ੍ਹਾਂ ਨਾਲ ਜਿੰਦਾ ਲਾਇਆ, ਫਿਰ ਦੋ ਹੱਥੜੇ ਮਾਰ ਕੇ ਪਿੱਟਦੇ ਆ ਵੀ ਐਦੋਂ ਮੈਂ ਨਾ ਕਰਦਾ। ਵੈਰੀ ਉਹਨਾਂ ਨੂੰ ਕਿੱਦਾਂ ਕਿੱਦਾਂ ਗਲਤ ਕਰ ਸਕਦਾ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ। ਇਸ ਲਈ ਸਭ ਤੋਂ ਪਹਿਲਾ ਸਟੈਪ ਜਿਹੜਾ ਆ ਨਾ ਉਹਨਾਂ ਦੇ ਲਾਈਫ ਦੇ ਵਿੱਚ ਜਾਂ ਸਾਡੀ ਆਪਣੀ ਲਾਈਫ ਦੇ ਵਿੱਚ ਸੁਪਰ ਨੈਚੁਰਲ ਪ੍ਰੋਟੈਕਸ਼ਨ ਦਾ ਆ, ਅਲੌਕਿਕ ਸੁਰੱਖਿਆ ਸਾਡੇ ਜੀਵਨ ਦੇ ਵਿੱਚ ਹੋਣੀ ਚਾਹੀਦੀ। ਉਹ ਸੁਰੱਖਿਆ ਜਿਸ ਸੁਰੱਖਿਆ ਦੇ ਘੇਰੇ ਨੂੰ ਸ਼ੈਤਾਨ ਕ੍ਰਾਸ ਨਾ ਕਰ ਸਕਦਾ ਹੋਵੇ, ਕੋਈ ਵੈਰੀ ਦੀ ਤਾਕਤ ਕ੍ਰਾਸ ਨਾ ਕਰ ਸਕਦੀ ਹੋਵੇ। ਔਰ ਉਹ ਸੁਰੱਖਿਆ ਕਿਹੜੀ ਆ? ਪ੍ਰਭੂ ਯੀਸੂ ਮਸੀਹ ਦੇ ਲਹੂ ਦੀ ਸੁਰੱਖਿਆ, ਸਰਵ ਸ਼ਕਤੀਮਾਨ ਯਹੋਵਾ ਪਰਮੇਸ਼ਵਰ ਦੇ ਕਿਰਪਾ ਦੀ ਸੁਰੱਖਿਆ, ਉਹਦੇ ਹੱਥ ਦੀ ਸੁਰੱਖਿਆ। ਤੁਹਾਨੂੰ ਪਤਾ ਅਯੂਬ ਉਸ ਸਮੇਂ ਦੇ ਵਿੱਚ ਪ੍ਰਭੂ ਯੀਸੂ ਮਸੀਹ ਦਾ ਜਨਮ ਹਲੇ ਦੇਹ ਦੇ ਵਿੱਚ ਨਹੀਂ ਹੋਇਆ ਸੀਗਾ ਜਿਸ ਵੇਲੇ ਅਯੂਬ ਸੀਗਾ।
ਅਯੂਬ ਜਿਸ ਵੇਲੇ ਸੀ, ਉਸ ਵੇਲੇ ਕੁਰਬਾਨੀਆਂ ਦੇ ਕੇ ਆਪਣੇ ਗੁਨਾਹ ਮਾਫ ਕਰਵਾਏ ਜਾਂਦੇ ਸੀਗੇ। ਤਾਂ ਅਯੂਬ ਕੀ ਕਰਦਾ ਸੀਗਾ? ਉਹ ਆਪਣੇ ਹਿੱਸੇ ਦੀਆਂ ਕੁਰਬਾਨੀਆਂ ਵੀ ਦਿੰਦਾ ਸੀ, ਪਰ ਆਪਣੇ ਬੱਚਿਆਂ ਦੇ ਹਿੱਸੇ ਦੀਆਂ ਵੀ ਕੁਰਬਾਨੀਆਂ ਦਿੰਦਾ ਸੀਗਾ। ਕਿਉਂ ਦਿੰਦਾ ਸੀ? ਕਹਿੰਦਾ ਇਹ ਨਾ ਹੋਵੇ ਕਿਤੇ ਜਾਣੇ ਅਣਜਾਣੇ ਦੇ ਵਿੱਚ ਇਹਨਾਂ ਨੇ ਕੁਝ ਗਲਤ ਬੋਲਿਆ ਹੋਵੇ ਜਾਂ ਗਲਤ ਕੀਤਾ ਹੋਵੇ, ਕਹਿੰਦਾ ਜਿਹਦਾ ਮੈਨੂੰ ਪਤਾ ਨਾ ਹੋਵੇ, ਪਰ ਕਹਿੰਦਾ ਇਹ ਨਾ ਹੋਵੇ ਇਹਨਾਂ ਦੀ ਉਸ ਗਲਤੀ ਦਾ ਕਰਕੇ ਪਰਮੇਸ਼ਵਰ ਦਾ ਕ੍ਰੋਧ ਇਹਨਾਂ ਤੇ ਆ ਜਾਵੇ। ਤਾਂ ਉਹ ਉਹਨਾਂ ਦੇ ਵੰਡੇ ਦੇ ਵੀ ਬਲੀਦਾਨੀਆਂ ਦੇ ਕੇ, ਕੁਰਬਾਨੀਆਂ ਦੇ ਕੇ ਉਹਨਾਂ ਦੀ ਸੁਰੱਖਿਆ ਪੱਕੀ ਕਰਾਉਂਦਾ ਸੀ ਪਰਮੇਸ਼ਵਰ ਤੋਂ। ਔਰ ਤੁਹਾਨੂੰ ਪਤਾ, ਜਦੋਂ ਵੈਰੀ ਘੁੰਮਦਾ ਘੁੰਮਦਾ ਇਸ ਧਰਤੀ ਤੋਂ ਸਵਰਗ ਦੇ ਵਿੱਚ ਗਿਆ ਪਰਮੇਸ਼ਵਰ ਦੇ ਕੋਲ, ਤਾਂ ਉਹਨੇ ਜਾ ਕੇ ਕਿਹਾ ਕਿ ਜਦੋਂ ਪਰਮੇਸ਼ਵਰ ਨੇ ਪੁੱਛਿਆ, ਤੂੰ ਮੇਰਾ ਧਰਮੀ ਬੰਦਾ ਦੇਖਿਆ? ਉਹਨੇ ਕਿਹਾ, ਮੈਂ ਦੇਖਿਆ। ਤਾਂ ਉਹਨੇ ਪਰਮੇਸ਼ਵਰ ਨੂੰ ਕੀ ਕਿਹਾ? ਕਹਿੰਦਾ ਜੇ ਤੂੰ ਆਪਣੀ ਵਾੜ ਉਹਦੇ ਦੁਆਲਿਓਂ ਹਟਾ ਦੇਵੇਂ, ਕਹਿੰਦਾ ਮੈਂ ਉਹਨੂੰ ਇਹੋ ਜਿਹਾ ਦੁੱਖ ਦਊਂਗਾ ਬਈ ਉਹ ਇਸੇ ਜ਼ੁਬਾਨ ਨਾਲ ਜਿਹਦੇ ਨਾਲ ਤੇਰਾ ਧੰਨਵਾਦ ਕਰਦਾ ਤੈਨੂੰ ਫਟਕਾਰਾਂ ਪਾਊਗਾ। ਇੱਥੋਂ ਆਪਾਂ ਨੂੰ ਕੀ ਸਮਝ ਆਉਂਦੀ ਆ? ਇਹਦਾ ਮਤਲਬ ਅਯੂਬ ਦੇ ਦੁਆਲੇ ਇੱਕ ਵਾੜ ਲੱਗੀ ਹੋਈ ਸੀ, ਉਹਦੇ ਧੀਆਂ ਪੁੱਤਰਾਂ ਦੇ ਦੁਆਲੇ ਇੱਕ ਵਾੜ ਲੱਗੀ ਹੋਈ ਸੀ। ਜੇ ਸਾਡੇ ਦੁਆਲੇ ਕੋਈ ਵਾੜ ਨਹੀਂ ਲੱਗੀ, ਇਹਦਾ ਮਤਲਬ ਅਸੀਂ ਸੁਰੱਖਿਅਤ ਨਹੀਂ ਆ।
ਬੱਚਿਆਂ ਦੇ ਹਿੱਸੇ ਦੀਆਂ।
ਆਪਾਂ ਕੰਡਿਆਂ ਵਾਲੀਆਂ ਤਾਰਾਂ ਲਾਉਂਦੇ ਆ ਕਈ ਵਾਰੀ। ਕਾਹਤੇ ਲਾਉਂਦੇ ਆ? ਬਈ ਕੋਈ ਓਪਰਾ ਜੀਵ ਜੰਤੂ ਜਿਹੜਾ ਆ, ਕੋਈ ਪਸ਼ੂ ਆਣ ਕੇ ਆਪਣੀ ਫਸਲ ਨੂੰ ਖਰਾਬ ਨਾ ਕਰੇ, ਜਾਂ ਜਿਹੜੀ ਵੀ ਚੀਜ਼ ਨੂੰ ਅਸੀਂ ਪ੍ਰੋਟੈਕਟ ਕਰਨਾ ਚਾਹੁੰਦੇ ਆ, ਸੁਰੱਖਿਅਤ ਰੱਖਣਾ ਚਾਹੁੰਦੇ ਆ, ਉਹਨੂੰ ਕੋਈ ਖਰਾਬ ਨਾ ਕਰੇ। ਵਾੜ ਲਾਉਂਦੇ ਕਿ ਨਹੀਂ ਲਾਉਂਦੇ? ਇਸੇ ਲਈ ਲਾਉਂਦੇ ਆ। ਇਸੇ ਤਰੀਕੇ ਦੇ ਨਾਲ ਸਾਨੂੰ ਸਾਡੀ ਜ਼ਿੰਦਗੀ ਦੇ ਦੁਆਲੇ ਇੱਕ ਵਾੜ ਲਗਾਉਣ ਦੀ ਜ਼ਰੂਰਤ ਆ। ਸਾਡੀ ਜ਼ਿੰਦਗੀ ਦੇ ਦੁਆਲੇ ਵਾੜ ਲੱਗੀ ਹੋਣੀ ਚਾਹੀਦੀ, ਪ੍ਰਭੂ ਯੀਸੂ ਮਸੀਹ ਦੇ ਲਹੂ ਦੀ ਵਾੜ, ਸਵਰਗੀ ਦੂਤਾਂ ਦੀ ਵਾੜ ਲੱਗੀ ਹੋਣੀ ਚਾਹੀਦੀ ਆ। ਜਦੋਂ ਉਹ ਵਾੜ ਲੱਗੀ ਹੋਵੇ, ਜਦੋਂ ਆਪਾਂ ਅਯੂਬ ਦੀ ਕਹਾਣੀ ਦੇਖਦੇ ਹੋ, ਕਹਿੰਦਾ ਜੇ ਤੂੰ ਉਹ ਵਾੜ ਹਟਾ ਦੇਵੇਂ, ਫੇਰ ਕਹਿੰਦਾ ਮੈਂ ਉਹਨੂੰ ਦੁਖੀ ਕਰ ਸਕਦਾ। ਇਹਦਾ ਮਤਲਬ ਜਦੋਂ ਪਰਮੇਸ਼ਵਰ ਦੀ ਸੁਰੱਖਿਆ ਦੀ ਵਾੜ ਆਪਣੇ ਜੀਵਨ ਦੇ ਦੁਆਲੇ ਲੱਗੀ, ਆਪਣੇ ਧੀਆਂ ਪੁੱਤਰਾਂ ਦੇ ਜੀਵਨ ਦੇ ਦੁਆਲੇ ਲੱਗੀ ਆ, ਉਦੋਂ ਤੱਕ ਵੈਰੀ ਸਾਡੇ ਜੀਵਨ 'ਚ ਐਂਟਰੀ ਨਹੀਂ ਕਰ ਸਕਦਾ, ਉਹ ਆਪਾਂ ਨੂੰ ਦੁੱਖ ਨਹੀਂ ਦੇ ਸਕਦਾ।
ਵਾੜ।
ਜੇ ਹੁਣ ਆਪਾਂ ਦੁਖੀ ਆ, ਇਹਦਾ ਮਤਲਬ ਆਪਣੀ ਜਾਂ ਤਾਂ ਵਾੜ ਕਿਤੋਂ ਟੁੱਟੀ ਆ ਤੇ ਜਾਂ ਫਿਰ ਲੱਗੀ ਨਹੀਂ।
ਉਹੀ ਵਾੜ ਸਾਨੂੰ ਲਗਾਉਣ ਦੀ ਜ਼ਰੂਰਤ ਹੈ ਅੱਜ।
ਵਾੜ ਟੁੱਟਣ ਦਾ ਕੀ ਮਤਲਬ ਆ? ਇੱਕ ਵਾਰੀ ਲਾ ਲਈ, ਫਿਰ ਉਹਨੂੰ ਰਿਪੇਅਰ ਹੀ ਨਹੀਂ ਕੀਤਾ, ਫਿਰ ਉਹਨੂੰ ਦੇਖਿਆ ਹੀ ਨਹੀਂ ਵੀ ਉਹ ਸਹੀ ਆ ਜਾਂ ਨਹੀਂ, ਡਿੱਗ ਤੇ ਨਹੀਂ ਗਈ। ਉਹ ਡਿੱਗਦੀ ਕਿੱਦਾਂ ਤੇ ਟੁੱਟਦੀ ਕਿੱਦਾਂ ਆ?
ਯੈਸ।
ਜਦੋਂ ਅਸੀਂ ਗਲਤੀਆਂ ਕਰਦੇ ਹਾਂ, ਜਦੋਂ ਅਸੀਂ ਗੁਨਾਹ ਕਰਦੇ ਹਾਂ, ਉਹ ਜਿਹੜੀ ਵਾੜ ਆ, ਉਹ ਜਿਹੜੀ ਹੈਜ ਆਫ ਪ੍ਰੋਟੈਕਸ਼ਨ ਆ, ਉਹ ਕ੍ਰੈਕ ਹੋਣ ਲੱਗ ਜਾਂਦੀ, ਉਹ ਟੁੱਟਣ ਲੱਗ ਜਾਂਦੀ ਆ। ਫਿਰ ਸਾਨੂੰ ਦੇਖਣਾ ਪੈਣਾ ਆ, ਗੇੜਾ ਲਾਉਣਾ ਹੀ ਪੈਣਾ ਆ ਬਈ ਕਿਤੇ ਉਹ ਸਾਡੀ ਵਾੜ ਟੁੱਟੀ ਤੇ ਨਹੀਂ, ਇਹ ਨਾ ਹੋਵੇ ਜਿੱਥੋਂ ਟੁੱਟੀ ਹੋਵੇ ਉਧਰ ਦੀ ਆ ਜਾਵੇ ਕੋਈ।
ਯੈਸ ਪਿਤਾ।
ਭਾਵ ਸਾਨੂੰ ਉਸ ਗਲਤੀ ਨੂੰ ਪਰਮੇਸ਼ਵਰ ਦੇ ਅੱਗੇ ਰੱਖ ਕੇ ਮਾਫੀ ਮੰਗਣੀ ਪੈਣੀ ਆ, ਜਾਂ ਉਸ ਅਣਗਹਿਲੀ ਤੋਂ ਆਪਾਂ ਨੂੰ ਜਿਹੜਾ ਆ ਸੁਚੇਤ ਹੋ ਕੇ ਆਪਣੇ ਪਰਮੇਸ਼ਵਰ ਦੇ ਅੱਗੇ ਸਾਨੂੰ ਲਾਪਰਵਾਹੀ ਨੂੰ ਛੱਡਣਾ ਪੈਣਾ ਆ, ਤਾਂ ਜੋ ਸਾਡੀ ਉਹ ਜਿਹੜੀ ਵਾੜ ਆ ਉਹ ਬਣੀ ਰਵੇ ਅਤੇ ਅਸੀਂ ਸੁਰੱਖਿਅਤ ਰਹੀਏ।
ਯੈਸ ਆਮੇਨ। ਯੈਸ ਪਿਤਾ, ਮੈਂ ਆਪਣੇ ਬੱਚਿਆਂ ਦੇ ਬੱਚਿਆਂ ਦੇ ਆਲੇ ਦੁਆਲੇ ਲਾਉਂਦੀ ਹਾਂ ਵਾੜ ਖੁਦਾਵੰਦਾ।
ਤੁਸੀਂ ਸਮਝ ਰਹੇ ਆ ਵਚਨ ਦੇ ਵਿੱਚੋਂ ਆਪਾਂ ਕੀ ਸਿੱਖਦੇ ਆ?
ਮੇਰੇ ਗੁਨਾਹਾਂ
ਪਰਮੇਸ਼ਵਰ ਤੁਹਾਨੂੰ ਸਮਝਣ ਵਾਲਾ ਮਨ ਦੇ। ਤਾਂ ਆਪਾਂ ਉਸ ਹੈਜ ਆਫ ਪ੍ਰੋਟੈਕਸ਼ਨ ਨੂੰ ਆਪਣੀ ਲਾਈਫ ਦੇ ਵਿੱਚ ਲੈਣਾ ਆ। ਜਦੋਂ ਵੀ ਸਵੇਰ ਨੂੰ ਉੱਠਣਾ ਆ, ਸਭ ਤੋਂ ਪਹਿਲਾ ਕੰਮ ਇਹੀ ਕਰਿਆ ਕਰੋ, ਪ੍ਰਾਰਥਨਾ ਕਰਿਆ ਕਰੋ।
ਪਿਤਾ, ਮੈਨੂੰ ਖੁਦਾਵੰਦ
ਸਭ ਤੋਂ ਪਹਿਲਾ ਕੰਮ ਪ੍ਰਾਰਥਨਾ ਹੋਣੀ ਚਾਹੀਦੀ, ਬਾਕੀ ਸਾਰੇ ਕੰਮ ਬਾਅਦ ਚ। ਬੱਚਿਆਂ ਦੇ ਬਾਅਦ ਚ ਉਹ ਤੁਹਾਡੇ ਬਿਜ਼ਨਸ ਦੇ ਉੱਤੇ ਹਮਲਾ ਕਰਦਾ ਹੈ। ਕਈ ਵਾਰੀ ਹਸਬੈਂਡ ਵਾਈਫ ਦੀ ਰਿਲੇਸ਼ਨਸ਼ਿਪ ਬਹੁਤ ਵਧੀਆ ਹੁੰਦੀ ਆ, ਨਿਆਣੇ ਬਹੁਤ ਆਗਿਆਕਾਰੀ ਦੇ ਵਿੱਚ ਹੁੰਦੇ ਆ, ਸਾਰਾ ਕੁਝ ਹੁੰਦਾ, ਪਰ ਫਿਰ ਬਿਜ਼ਨਸ ਠੱਪ ਹੋ ਜਾਂਦਾ।
ਯੈਸ, ਸਹੀ ਗੱਲ ਆ।
ਫਿਰ ਕੀ ਆ, ਜਦੋਂ ਖਾਣ ਨੂੰ ਨਹੀਂ ਲੱਭਦਾ, ਜ਼ਰੂਰਤਾਂ ਨਹੀਂ ਪੂਰੀਆਂ ਹੁੰਦੀਆਂ, ਫਿਰ ਬਾਕੀ ਸਾਰੇ ਰਿਸ਼ਤੇ ਜਿਹੜੇ ਆ ਉਹ ਗੜਬੜ ਦੇ ਵਿੱਚ ਆ ਜਾਂਦੇ ਆ।
ਪ੍ਰਾਰਥਨਾ ਕਰਨੀ ਬਹੁਤ ਜ਼ਰੂਰੀ ਹੈ ਸੁਬਹ ਸੁਬਹ, ਨੀਤੀ ਵਚਨ ਪੜ੍ਹਨ ਪਿਆ ਕਰੋ।
ਉਹ ਕਿਹੜੇ ਕਿਹੜੇ ਰਾਹ ਥਾਣੀ ਆਉਂਦਾ ਆ, ਆਪਾਂ ਨੂੰ ਸਮਝ ਨਹੀਂ ਆਉਂਦੀ। ਆਪਾਂ ਨੂੰ ਲੱਗਦਾ ਇੱਕ ਪਾਸੇ ਮੇਰਾ ਬਿਜ਼ਨਸ ਖਰਾਬ ਹੋਇਆ, ਦੂਜੇ ਪਾਸੇ ਇਹ ਲੜੀ ਜਾਂਦੇ ਆ। ਹੁਣ ਇਹ ਨਹੀਂ ਪਤਾ ਵੀ ਇਧਰੋਂ ਦੀ ਉਹਨੇ ਹਮਲਾ ਕੀਤਾ ਤਾਂ ਬਿਜ਼ਨਸ ਖਰਾਬ ਹੋਇਆ, ਜਾਂ ਬਿਜ਼ਨਸ ਤੇ ਉਹਨੇ ਹਮਲਾ ਕੀਤਾ ਤਾਂ ਰਿਲੇਸ਼ਨਸ਼ਿਪ ਖਰਾਬ ਹੋਈ। ਉਹ ਸਮਝ ਵਿੱਚ ਨਹੀਂ ਆਉਂਦਾ। ਇਸ ਲਈ ਸਾਨੂੰ ਕੀ ਚਾਹੀਦਾ ਆ? ਆਪਣੇ ਕੰਮਕਾਰ ਨੂੰ, ਆਪਣੀ ਨੌਕਰੀ ਨੂੰ, ਆਪਣੇ ਦਫ਼ਤਰ ਨੂੰ, ਆਪਣੇ ਰਿਸ਼ਤਿਆਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਘਰ ਦੀਆਂ ਚੀਜ਼ਾਂ ਨੂੰ, ਆਪਣੇ ਘਰ ਨੂੰ, ਆਪਣੇ ਆਪ ਨੂੰ ਪ੍ਰਭੂ ਯਿਸੂ ਮਸੀਹ ਦੇ ਲਹੂ ਦੇ ਵਿੱਚ ਕਵਰ ਕਰੋ। ਜ਼ੋਰਾਵਰ ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਸੌਂਪੋ। ਜਦੋਂ ਵੀ ਪ੍ਰਾਰਥਨਾ ਕਰੋ, ਸਭ ਤੋਂ ਪਹਿਲਾਂ ਜਿਹੜਾ ਨਵਾਂ ਦਿਨ ਪਰਮੇਸ਼ਵਰ ਨੇ ਤੁਹਾਨੂੰ ਦਿੱਤਾ, ਉਹਦਾ ਧੰਨਵਾਦ ਕਰੋ। ਉਹਦੇ ਬਾਅਦ ਦੇ ਵਿੱਚ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰੋ ਕਿ ਪ੍ਰਭੂ, ਮੈਂ ਆਪਣੇ ਬੱਚਿਆਂ ਨੂੰ, ਆਪਣੇ ਹਸਬੈਂਡ ਵਾਈਫ ਦੀ ਰਿਲੇਸ਼ਨਸ਼ਿਪ ਨੂੰ, ਜਿੰਨੇ ਵੀ ਫੈਮਿਲੀ ਮੈਂਬਰਸ ਆ, ਈਵਨ ਆਪਣੇ ਘਰ ਦੇ ਜਾਨਵਰਾਂ ਨੂੰ ਵੀ ਸਬਮਿਟ ਕਰੋ ਪਰਮੇਸ਼ਵਰ ਦੇ ਅੱਗੇ। ਕਿਸੇ ਵੀ ਚੀਜ਼ ਨੂੰ ਜਿਹੜਾ ਆ ਨਾ ਉਹ ਰਹਿਣੀ ਨਹੀਂ ਚਾਹੀਦੀ ਬਾਹਰ। ਪਰਮੇਸ਼ਵਰ ਦੇ ਲਹੂ ਤੋਂ ਲੁਕੀ ਹੋਈ ਜਿਹੜੀ ਆ ਨਾ, ਉਸ ਲਹੂ ਤੋਂ ਬਾਹਰ ਨਹੀਂ ਹੋਣੀ ਚਾਹੀਦੀ, ਉਸ ਲਹੂ ਦੇ ਵਿੱਚ ਕਵਰ ਹੋਣੀ ਚਾਹੀਦੀ ਹੈ।
ਫਿਰ ਤੁਸੀਂ ਜਿਹੜਾ ਆ ਨਾ ਸੁਰੱਖਿਅਤ ਆ। ਕਈ ਵਾਰੀ ਅਸੀਂ ਆਪਣੀ ਫੈਮਿਲੀ ਨੂੰ ਕਵਰ ਕਰ ਦਿੰਨੇ ਆ, ਅਸੀਂ ਆਪਣੀਆਂ ਗੱਡੀਆਂ ਮੋਟਰਾਂ ਨੂੰ ਕਵਰ ਨਹੀਂ ਕਰਦੇ। ਸਾਨੂੰ ਲੱਗਦਾ ਇਹ ਕਿਹੜਾ ਸਾਹ ਲੈਂਦੀਆਂ ਆ, ਇਹਨਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਲਹੂ 'ਚ ਕਵਰ ਕਰਨ ਦੀ ਕੀ ਜ਼ਰੂਰਤ ਆ? ਤੁਸੀਂ ਉਹਨਾਂ ਨੂੰ ਨਹੀਂ ਕਵਰ ਕਰੋਗੇ, ਮਸ਼ੀਨਰੀ ਦੇ ਵਿੱਚ ਖਰਾਬੀ ਆਊਗੀ, ਕਿਤੇ ਐਕਸੀਡੈਂਟ ਹੋ ਸਕਦਾ, ਕੋਈ ਵੀ ਪ੍ਰੋਬਲਮ ਆ ਸਕਦੀ, ਕਿਸੇ ਵੀ ਤਰੀਕੇ ਦੇ ਨਾਲ ਟਰਬਲ ਹੋ ਸਕਦੀ ਆ। ਤਾਂ ਆਪਣੀਆਂ ਸਾਰੀਆਂ ਚੀਜ਼ਾਂ ਨੂੰ, ਈਵਨ then ਕਿ ਮੋਬਾਈਲ ਨੂੰ, ਟੈਲੀਵਿਜ਼ਨ ਨੂੰ, ਇੰਟਰਨੈਟ ਸਿਸਟਮ ਨੂੰ ਵੀ ਪ੍ਰਭੂ ਯਿਸੂ ਮਸੀਹ ਦੇ ਲਹੂ 'ਚ ਕਵਰ ਕਰੋ। ਅਗਰ ਨਹੀਂ ਕਰੋਗੇ, ਅੱਜ ਦੇਖੋ, ਅੱਜ ਦੇ ਦਿਨ ਦੇ ਵਿੱਚ ਵੈਰੀ ਨੇ ਮੋਬਾਈਲਸ ਨੂੰ, ਇੰਟਰਨੈਟ ਸਿਸਟਮ ਨੂੰ ਸਭ ਤੋਂ ਵੱਡਾ ਹਥਿਆਰ ਬਣਾ ਲਿਆ ਆ ਮਨੁੱਖ ਨੂੰ ਨਾਸ਼ ਕਰਨ ਦੇ ਲਈ। ਤੁਸੀਂ ਪ੍ਰਾਰਥਨਾ ਦੇ ਵਿੱਚ ਬੈਠੋਗੇ, ਇੱਕ ਅੱਖ ਖੋਲ ਕੇ ਤੁਸੀਂ ਘੜੀ ਵੱਲ ਨੂੰ ਦੇਖੋਗੇ ਵੀ ਸੂਈ ਹਿੱਲੀ ਕਿ ਨਹੀਂ ਹਿੱਲੀ। ਤੁਸੀਂ ਮੋਬਾਈਲ ਦੇ ਉੱਤੇ ਕੁਝ ਸਰਚ ਕਰੋਗੇ ਨਾ, ਜਦੋਂ ਤੁਸੀਂ ਬੰਦ ਕਰੋਗੇ, ਤੁਸੀਂ ਹੈਰਾਨ ਹੋ ਜਾਓਗੇ ਵੀ 2 ਘੰਟੇ ਹੋ ਗਏ ਮੈਨੂੰ ਮੋਬਾਈਲ ਦੇ ਉੱਤੇ ਲੱਗਿਆ ਹੋਇਆ, ਪਤਾ ਹੀ ਨਹੀਂ ਲੱਗਾ ਟਾਈਮ ਕਿੱਥੇ ਚਲੇ ਗਿਆ। ਅੱਜ ਬੱਚਿਆਂ ਦੇ ਹੱਥ ਦੇ ਵਿੱਚ ਮੋਬਾਈਲ ਆ ਐਜੂਕੇਸ਼ਨ ਦਾ ਕਰਕੇ ਕਿ ਉਹਨਾਂ ਦੀਆਂ ਆਨਲਾਈਨ ਕਲਾਸਿਸ ਲੱਗਣੀਆਂ ਆ। ਤੁਸੀਂ ਉਹਨਾਂ ਨੂੰ ਮੋਬਾਈਲ ਦੇ ਦਿੱਤਾ ਆ, ਤੁਸੀਂ ਨੈਕਸਟ ਰੂਮ ਦੇ ਵਿੱਚ ਜਾ ਕੇ ਬੈਠ ਗਏ ਆ, ਤੁਸੀਂ ਆਸੇ-ਪਾਸੇ ਬਹਿ ਗਏ ਆ। ਕਲਾਸ ਦੇ ਬਾਅਦ ਚ ਵੈਰੀ ਉਹਨਾਂ ਦੇ ਦਿਮਾਗ 'ਚ ਕੀ ਕੁਝ ਪਾ ਸਕਦਾ, ਤੂੰ ਮੋਬਾਈਲ ਤੇ ਆਹ ਸਰਚ ਕਰ, ਉਹ ਸਰਚ ਕਰ, ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਉਹ ਚੀਜ਼ਾਂ ਜਿਨ੍ਹਾਂ ਤੋਂ ਤੁਸੀਂ ਬੱਚੇ ਨੂੰ ਸੁਰੱਖਿਅਤ ਰੱਖਣਾ ਚਾਹੁੰਦੇ ਆ ਨਾ, ਉਹ ਉਹਨਾਂ ਦੇ ਹੱਥ ਦੇ ਵਿੱਚ ਆ। ਇਸ ਲਈ ਸਾਨੂੰ
तो पूरी वीडियो को वॉच कर लिए, प्रभु आपको बरकत आशीष दे। ਪਲੀਜ਼ ਇਸ ਵੀਡੀਓ को पूरा वॉच करने के लिए ਤੁਹਾਡਾ ਧੰਨਵਾਦ और ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। मैं आगे भी इस वीडियो को चलाऊंगी। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਲਾਈਕ ਕਮੈਂਟ ਜ਼ਰੂਰ ਕਰ ਲੈਣਾ, ਕਿਉਂਕਿ ਤੁਹਾਡੇ ਇੱਕ ਸਬਸਕ੍ਰਾਈਬ ਦੇ ਨਾਲ, ਤੁਹਾਡੇ ਵਾਚ ਟਾਈਮ ਦੇ ਨਾਲ, ਇਸ ਪੂਰੀ ਵੀਡੀਓ ਨੂੰ ਵਾਚ ਕਰਨ ਦੇ ਨਾਲ ਹੋ ਸਕਦਾ ਕਿਸੇ ਦੀ ਜ਼ਿੰਦਗੀ ਦੇ ਵਿੱਚ ਬਹੁਤ ਵਧੀਆ ਖੁਸ਼ੀ ਆ ਜਾਏ, ਉਹ ਵੀ ਆਪਣੇ ਮਕਾਨ ਦੇ ਵਿੱਚ ਰਹਿ ਸਕਣ। ਮੈਂ ਰੈਂਟ 'ਤੇ ਆ ਔਰ ਸਭ ਤੋਂ ਜ਼ਿਆਦਾ ਮੇਰੇ ਬੱਚਿਆਂ ਨੂੰ ਅੱਛੇ ਸਕੂਲ, ਅੱਛੀ ਪਰਵਰਿਸ਼ ਮਿਲ ਸਕੇ। ਔਰ ਪ੍ਰਭੂ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਉਹ ਸਾਨੂੰ ਕਦੇ ਵੀ ਇਕੱਲਾ ਨਹੀਂ ਛੱਡਦਾ। ਔਰ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮੇਰੇ ਵੱਲੋਂ ਸਭ को जय मसीह की। प्रभु आपको बरकत और आशीष दे। इस वचन के द्वारा परमेश्वर वचन पढ़े और सुने जाने पर आप सबको बरकत और आशीष मिले। ਮੇਰੇ ਵੱਲੋਂ सबको जय मसीह की, जय मसीह की, जय मसीह की, जय मसीह की। आमीन।
ਉਹਨਾਂ ਸਾਰੀਆਂ ਚੀਜ਼ਾਂ ਨੂੰ ਪਰਮੇਸ਼ਵਰ ਦੇ ਲਹੂ 'ਚ ਕਵਰ ਕਰਨਾ ਚਾਹੀਦਾ ਕਿ ਪ੍ਰਭੂ, ਸਾਡੇ ਜਿਹੜੇ ਮੋਬਾਈਲਸ ਆ ਬੱਚਿਆਂ ਦੇ ਹੱਥਾਂ ਵਿੱਚ, ਲੈਪਟਾਪ ਜਾਂ ਇੰਟਰਨੈਟ ਸਿਸਟਮ, ਟੈਲੀਵਿਜ਼ਨ, ਇਹ ਇਹਨਾਂ ਦੇ ਵਿੱਚੋਂ ਉਹੀ ਚੀਜ਼ਾਂ ਇਹ ਦੇਖ ਸਕਣ ਜਿਹੜੀਆਂ ਇਹਨਾਂ ਦੀ ਜ਼ਿੰਦਗੀ ਵਿੱਚ ਤਰੱਕੀ ਨੂੰ ਲੈ ਕੇ ਆਉਣ।
ਯੈਸ, ਆਮੀਨ। ਯੈਸ ਪਿਤਾ, ਯੈਸ ਖੁਦਾਵੰਦ, ਯੈਸ, ਆਮੀਨ। ਯੈਸ ਪਿਤਾ, Yes, hallelujah, ਹਾਲੇਲੂਇਆ, ਹਾਲੇਲੂਇਆ।
very ਇਹਨਾਂ ਚੀਜ਼ਾਂ ਨੂੰ ਆਪਦੇ ਲਈ ਇਸਤੇਮਾਲ ਨਾ ਕਰ ਸਕੇ, ਵੈਰੀ ਇਹਨਾਂ ਚੀਜ਼ਾਂ ਦਾ ਇਸਤੇਮਾਲ ਸਾਡੇ ਬੱਚਿਆਂ ਨੂੰ ਵਿਗਾੜਨ ਦੇ ਲਈ ਨਾ ਕਰ ਸਕੇ, ਸਾਡੇ ਸਮੇਂ ਨੂੰ ਨਾਸ਼ ਕਰਨ ਦੇ ਲਈ, ਟਾਈਮ ਨੂੰ ਨਾਸ਼ ਕਰਨ ਦੇ ਲਈ ਜਿਹੜਾ ਆ ਉਹ ਯੂਜ਼ ਨਾ ਕਰ ਸਕੇ।
ਯੈਸ ਪਿਤਾ, ਦਇਆ ਕਰ ਮੇਰੇ ਬੱਚਿਆਂ ਤੇ, ਮੇਰੇ ਪਰਿਵਾਰ ਤੇ, ਮੇਰੇ ਪਤੀ ਤੇ ਖੁਦਾਵੰਦ ਪਰਮੇਸ਼ਵਰ। हम तेरी ओर बढ़ते चले जाए खुदावंद परमेश्वर। शैतान की हरेक योजना, शर्तें यीशु तेरे नाम से निकम्मी हो।
ਬਹੁਤ ਤਰੀਕਿਆਂ ਦੇ ਨਾਲ ਵੈਰੀ ਅੱਜ ਮਨੁੱਖ ਜਾਤੀ ਦੇ ਉੱਤੇ ਹਮਲੇ ਕਰ ਰਿਹਾ ਆ।
कमांड करती हूँ
ਆਪਾਂ ਨੂੰ ਉਹ ਹਮਲੇ ਨਜ਼ਰ ਆਉਂਦੇ ਜੇ ਕੋਈ ਡਾਂਗ ਸੋਟੇ ਦੇ ਨਾਲ ਕਰਦਾ ਆ, ਪਰ ਸਾਨੂੰ ਉਹ ਹਮਲੇ ਨਜ਼ਰ ਨਹੀਂ ਆਉਂਦੇ ਜਿਹੜੇ ਸ਼ੈਤਾਨ ਚੁੱਪ ਚੁਪੀਤੇ ਕਰ ਰਿਹਾ ਆ।
प्लीज आप कमेंट
ਅਸੀਂ ਅਸਲ ਵਿੱਚ ਉਸੇ ਹੀ ਵੈਰੀ ਨੂੰ ਫੜਨਾ ਹੈ।
अपने परिवार के बारे में।
ਹਾਲੇਲੂਇਆ।
और सबको मेरी तरफ से जय मसीह की।